ਪਿਛੇ ਆ ਦੇ ਵੀਰੇ ਪਿਛੇ ਦਾ ਅੰਤ ਯਾਤਰੀ ਸੱਜੇ ਹੁਕਾਨ ਜੋ ਨਹੀਂ ਕਰਨੀ ਬਾਈਟ ਤੋਂ ਬਾਈਟ ਫਰਾਜ ਕਰ ਲਾਂਗੇ ਛਾਂਜ ਕਰਾਂਗੇ ਤੇ ਇਹ ਗਰਮ ਹੈ ਨਾ ਉਹਨੇ ਇੱਥੇ ਕਰਦੇ ਦੋ ਮਿੰਟ ਨਹੀਂ ਨਹੀਂ ਅੱਜ ਧੰਤਨ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤੇ ਸਿੰਘ ਜੀ ਦੇ ਚਰਨਾਂ ਦਾ ਓਟ ਆਸਰਾ ਲੈਣ ਤੇ ਉਹਨਾਂ ਦਾ ਧੰਨਵਾਦ ਕਰਨ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਹੈ ਕਿ ਇੱਕ ਨਿਮਾਨੇ ਜੇ ਤੁਛ ਜੇ ਤੇ ਉਹਨਾਂ ਨੇ ਹਮੇਸ਼ਾ ਸੀਸ ਤੇ ਮੇਰ ਭਰਿਆ ਹੱਥ ਧਰਿਆ ਉਹਨਾਂ ਨੇ ਤੇ ਮੈਂ ਤਾਂ ਇਹ ਕਹੂੰਗਾ ਕਿ ਤੁਮਰੀ ਸਰਣ ਤੁਮਰੀ ਆਸਾ ਤੁਮੀ ਸੱਜਣ ਸੁਹੇਲੇ ਰੱਖੋ ਰੱਖਣਹਾਰ ਦੇਵਾਲਾ ਨਾਨਕ ਘਰ ਕੇ ਗੋਲੇ ਗੋਲੇ ਦਾ ਸੁਭਾਅ ਹੈ ਕਿ ਗੋਲੇ ਦੀ ਆਪ ਦੀ ਮਤ ਨਹੀਂ ਹੁੰਦੀ ਨਾ ਗੋਲੇ ਦੀ ਕੋਈ ਆਪ ਦੀ ਬਾਤ ਹੁੰਦੀ ਹੈ ਜੋ ਗੋਲੇ ਦਾ ਪਾਦਸ਼ਾਹ ਹੁੰਦਾ ਉਹਦੀ ਹੀ ਹੋਕਾ ਬਜਾਉਣਾ ਗੋਲੇ ਦਾ ਧਰਮ ਹੈ ਤੇ ਇਸੇ ਤਰ੍ਹਾਂ ਸੱਚੇ ਪਾਦਸ਼ਾਹ ਸਿੱਧਕ ਤੇ ਸਿੱਖੀ ਤੇ ਜਜ਼ਬਾ ਬਖਸ਼ਦੇ ਰਹਿਣ ਜਿਵੇਂ ਪਰਿਵਾਰ ਤੇ ਪਹੁੰਦੇ ਵੀ ਕਿਰਪਾ ਕਰਦੇ ਆਏ ਆ ਕਿ ਅਸੀਂ ਇਹਨਾਂ ਸਿਧਾਂਤਾਂ ਤੇ ਹੀ ਪੈਰਾ ਦੇ ਕੇ ਅੱਗੇ ਵਧਦੇ ਰਹੀਏ ਤੇ ਜੇ ਮੇਰੀ ਸੱਚੀ ਮੰਨੋ ਤਾਂ ਤੁਸੀਂ ਸਾਰੇ ਇੱਥੇ ਪਰਮੱਤੇ ਸੱਜਣ ਖੜੇ ਹੋ ਪ੍ਰੈਸ ਵਾਲੇ ਇਹ ਜਿਹੜਾ ਸਿਰ ਹੈ ਇਹ ਜੇ ਮੈਨੂੰ ਬਣਾਉਣ ਦਾ ਸਪੋਕਸਪਰਸਨ ਦਾ ਸਿਰ ਹੈ ਤਾਂ ਇਹ ਥੋਨੂੰ ਜਾਂਦਾ ਇਹ ਹੋਰ ਕਿਸੇ ਨੂੰ ਨਹੀਂ ਜਾਂਦਾ ਇਹ ਥੋਨੂੰ ਪ੍ਰੈਸ ਵਾਲੇ ਭਰਾਵਾਂ ਨੂੰ ਜਾਂਦਾ ਕਿਉਂਕਿ ਤੁਸੀਂ ਹਮੇਸ਼ਾ ਹੀ ਇੰਨਾ ਲਾਡ ਤੇ ਇੰਨਾ ਪਿਆਰ ਛੋਟੇ ਭਰਾ ਵਾਂਗੂ ਰੱਖਿਆ ਤੁਸੀਂ ਮੇਰੀ ਗੱਲ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਕੰਮ ਕੀਤਾ ਤੇ ਇਸ ਕਰਕੇ ਥੋਡੇ ਜਿਹੜੇ ਹੁਣ ਤੱਕ ਤੁਸੀਂ ਮੈਨੂੰ ਇਹ ਮੇਰੇ ਤੇ ਇਹ ਸਾਥ ਦਿੰਦੇ ਆਏ ਹੋ ਤੇ ਇਹ ਮੈਨੂੰ ਉਮੀਦ ਹੈ ਅੱਗੇ ਵੀ ਦੋਗੇ ਉਹਦੇ ਕਰਕੇ ਹੀ ਇਹ ਪਾਰਟੀ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਮੈਂ ਧੰਨਵਾਦੀ ਹਾਂ ਜਿਵੇਂ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼ਰੋਮ ਅਲੀ ਕਾਲੀ ਦਲ ਅਤੇ ਸਮੂਹ 15 ਲੱਖ ਡੈਲੀਗੇਟਾਂ ਦਾ ਜਿਨ੍ਹਾਂ ਨੇ ਮੇਰੇ ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ ਜਿਵੇਂ ਜਿਵੇਂ ਸਾਡਾ ਕਾਲੀ ਦਲ ਤੱਕਣਾ ਹੁੰਦਾ ਜਾਊਗਾ ਹਜੇ ਤੱਕ ਕਈ ਹੋਰ ਲੋਕ ਆਫਰਾਂ ਲੈ ਕੇ ਆਉਣਗੇ ਪਰ ਸਾਨੂੰ ਹੋਰ ਕਿਸੇ ਤੇ ਗੱਠ ਜੋੜਦੀ ਨਹੀਂ ਸਾਨੂੰ ਪੰਥ ਦੇ ਗੱਠ ਜੋੜਦੀ ਜਿਹੜੀ ਫਿਕਰ ਪੰਥ ਨਾਲ ਸਾਡੇ ਤੋਂ ਰੁੱਸੇ ਮੇਰਾ ਰੁੱਸੇ ਨਾਲ ਗਿਆਲਾ ਜੱਗ ਭਾਵੇਂ ਸਾਰਾ ਰੁੱਸ ਜੇ ਇਹ ਪਹਿਨਾਂ ਲੋਕਾਂ ਨੂੰ ਮਨਾਉਣ ਤੋਰੇ ਸੀ ਪੰਥਵਾਲ ਪਿੱਟ ਕਰ ਲਈ ਸੀ ਉਹ ਤਾਂ ਹਾਲ ਕੀ ਹੋਇਆ ਤੁਸੀਂ ਆਪ ਹੀ ਦੇਖਿਆ ਅਸੀਂ ਬਸ ਪੰਥ ਦੇ ਸੇ ਤੇ ਪੰਥ ਦੀ ਕਚੇਰੀ ਚ ਪਰਵਾਣ ਕੇ ਲੈਣੀ ਹੈ ਬਾਕੀ ਹੋਰ ਸਾਡੇ ਜਿਵੇਂ ਜਿਵੇਂ ਰਾਹ ਚਾਈ ਜਾਣਗੇ ਜੋ ਪੰਜਾਬ ਦੀ ਮੁੱਦੇ ਤੇ ਗੱਲ ਕਰਨਗੇ ਪੰਜਾਬ ਦੇ ਮੁੱਦੇ ਐਮ ਨੇ ਪੰਜਾਬ ਦੇ ਇਸ਼ੂ ਐਮ ਨੇ ਉਹ ਤੇ ਜੋ ਸਾਡੇ ਨਾਲ ਸਮਝੌਤਾ ਕਰੂਗਾ ਉਸੇ ਤਾਂ ਹੀ ਗੱਲ ਚਰਚਾ ਅੱਗੇ ਵਧ ਸਕਦੀ ਹੈ ਹਾਂਜੀ ਇਲੈਕਸ਼ਨ ਆ ਰਹੀਆਂ ਹਾਂਜੀ ਇਹ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀਆਂ 27 ਆਲੀਆਂ ਅੱਜ ਮੈਂ ਉਹਦੀ ਉਹਦੀ ਤੁਹਾਨੂੰ ਮੈਂ ਗੱਲ ਦੱਸ ਰਿਹਾ ਕਿ ਜੋ ਜੋ ਪੰਜਾਬ ਦੀ ਮੁੱਦੇ ਦੀ ਗੱਲ ਕਰਕੇ ਸਾਡੇ ਨਾਲ ਅੱਗੇ ਆਊਗਾ ਉਸ ਦੇ ਉੱਪਰ ਹੀ ਅਸੀਂ ਜਿਹੜਾ ਇਸ ਨੂੰ ਗੱਲ ਨੂੰ ਲੈ ਕੇ ਆ ਕੇ ਚੱਲਾਂਗੇ ਹਾਂਜੀ ਹਾਂਜੀ ਆਰਐਸਐਸ ਵਾਲੇ ਵੀ ਵੀਡੀਓ ਦੀ ਫੋਟੋ ਬਾਇਲ ਕਰ ਰਹੇ ਨੇ ਜੀ ਕਾਰੀ ਦਾਤ ਦੇ ਬਾਅਦ ਦੂਜੀ ਜੀ ਉਹ ਕਰ ਰਹੇ ਨੇ ਨਹੀਂ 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 ਉਹ ਪਤਾ ਕੀ ਹੈ ਜੀ ਇਹ ਬੰਦੇ ਦੀ ਮਾਨਸਿਕਤਾ ਹੁੰਦੀ ਹੈ ਇਹ ਅੰਦਰੋਂ ਖਾਲੀ ਲੋਕ ਦੇ ਮਤਲਬ ਕੋਈ ਨਾ ਵਿਜਨ ਹੈ ਨਾ ਕੋਈ ਥਾਟ ਪ੍ਰੋਸੈਸ ਹੈ ਕੋਈ ਜਿਹੜਾ ਅਲੀਕੇਸ਼ਨ ਲਾਉਣਾ ਉਹਦਾ ਵੀ ਬੇਸ ਹੋਣਾ ਚਾਹੀਦਾ ਦੋ ਪਾਗਾਂ ਵਾਲੇ ਵੀਰ ਤੇ ਨਾਲ ਦੋ ਕੋਈ Hindu ਵੀਰ ਬੈਠੇ ਹੋਣ ਉਹ ਕੀ ਕੋਈ ਆਰਐਸਐਸ ਨਾਲ ਕਿਸੇ ਨਾਲ ਬੈਠ ਕੇ ਕੋਈ ਸੀਕ੍ਰੇਟ ਸਮਝੌਤੇ ਕਰ ਰਹੇ ਨੇ ਉਹ ਤਾਂ ਗੱਲ ਜਨਤਕ ਵੀ ਹੋ ਕੇ ਮੈਨੂੰ ਲੱਗਦਾ ਉਹਨਾਂ ਨੇ ਆਪ ਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਕਿ ਅਸੀਂ ਸਾਡਾ ਕੋਈ ਆਰਐਸਐਸ ਨਾਲ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈ ਤੇ ਇਸ ਤੋਂ ਬਾਅਦ ਉਹ ਪਰਿਵਾਰਕ ਤੌਰ ਤੇ ਮਿਲਣ ਆਈ ਸੀ ਗੈਨੀ ਹਰਪ੍ਰੀਤ ਸਿੰਘ ਜੀ ਨੂੰ ਠੀਕ ਹਾਂਜੀ ਅਗਲੀ ਰਣਨੀਤੀ ਕੀ ਬਣਾ ਰਹੇ ਹੋ ਰਣਨੀਤੀ ਹੈ ਜੀ ਕਿ ਸਭ ਤੋਂ ਪਹਿਲਾਂ ਅਸੀਂ ਡੈਲੀਗੇਟਡ ਜਾਸ ਭਲਾਈ ਨੇ ਜਿਹਦੇ ਵਿੱਚ ਵਰਕਿੰਗ ਕਮੇਟੀ ਹੈ ਉਹ ਅਨਾਉਂਸ ਹੋਊਗੀ ਉਹ ਤੋਂ ਬਾਅਦ ਸਾਰੇ ਜ਼ਿਲ੍ਹੇ ਦੀ ਜਿੱਥੇ ਬੰਦੀਆਂ ਤੇ ਜਿਹੜਾ ਪਾਰਟੀ ਦਾ ਕਾਡਰ ਹੈ A ਤੋਂ Z ਤੱਕ ਉਹ ਅਨਾਉਂਸ ਹੋਊਗਾ ਵਿਜਨ ਕਮੇਟੀ ਡਾਕੂਮੈਂਟ ਤਿਆਰ ਕਰ ਰਹੀ ਹੈ ਜਿਦੇ ਵਿੱਚ ਸਿੱਖ ਬੁੱਧੀਜੀਵੀ ਜਿੰਨੀਆਂ ਸਿੱਖ ਸੰਸਥਾਵਾਂ ਨੇ ਸਾਰਿਆਂ ਦੀ ਬਕਾਇਦਾ رائے ਲਈ ਜਾ ਰਹੀ ਹੈ ਉਹਨਾਂ ਦੇ ਨਮਾਇੰਦਿਆਂ ਦੀ ਸਲਾਹ ਲਈ ਜਾ ਰਹੀ ਹੈ ਕਿ ਪੰਜਾਬ ਦੇ ਪੱਖੋਂ ਇਹ ਮੁੱਦੇ ਕੀ ਨੇ ਇਹ ਦਿਨ ਇਹ ਦੇਖੋ ਇਹ ਬਰੀਕੀ ਚ ਗੱਲ ਸੋਚਣ ਵਾਲੀ ਹੈ ਪ੍ਰੋਫੈਸ਼ਨਲ ਐਡਵਾਈਸ ਹੁਣ ਮੈਂ ਕਹਾਂ ਜੀ ਕਿ ਮੈਂ ਦੋ ਸੱਜਣ ਪਾਤੇ ਆਪਦੇ ਨਾਲ ਸਮਰਥਕ ਤੇ মিডিਆ ਦਾ ਕੀ ਹੋਣਾ ਚਾਹੀਦਾ ਰੋਲ ਉਹ ਤੈਅ ਕਰਨਗੇ ਜਦੋਂ ਦਾ মিডিਆ ਕੋਈ ਲਾਗਤ ਪ੍ਰੋਫੈਸ਼ਨਲ ਐਡਵਾਈਸ ਲੈ ਕੇ ਜਿਹੜੀ ਕੋਈ ਪਾਣੀ ਦੇ ਮੁੱਦੇ ਦਾ ਐਕਸਪਰਟ ਹੈ ਕੋਈ ਖੇਤੀ ਦੇ ਮੁੱਦੇ ਦਾ ਐਕਸਪਰਟ ਹੈ ਕੋਈ ਸਿੱਖ ਫਲਸਫੀ ਨੂੰ ਅੱਗੇ ਕਿਵੇਂ ਦੇ ਵਧਾਉਣਾ ਨੌਜਵਾਨੀ ਨੂੰ ਨਾਲ ਕਿਵੇਂ ਜੋੜਨਾ ਉਹਦਾ ਐਕਸਪਰਟ ਹੈ ਉਹਨਾਂ ਸੌਰਿਆਂ ਦੀ رائے ਲੈ ਕੇ ਇੱਕ ਐਕਸਪਰਟ ਕਮੇਟੀ ਬਣਾਈ ਹੈ ਜੋ ਵਿਜਨ ਡਾਕੂਮੈਂਟ ਤਿਆਰ ਕਰ ਰਹੀ ਤੁਸੀਂ ਦੇਖਿਆ ਹੈ ਕਿ ਜਜ਼ਰ ਇਕਬਾਲ ਸਿੰਘ ਝੁੰਡਾ ਜਿਨ੍ਹਾਂ ਨੇ ਪਹਿਲਾਂ ਝੁੰਡਾ ਕਮੇਟੀ ਵੀ ਲੀਡ ਕੀਤੀ ਤੇ ਜੋ ਜੋ ਉਹਨਾਂ ਨੇ ਅੱਗੇ ਪੁਆਇੰਟ ਕੱਢੇ ਸੀ ਅਕਾਲੀ ਦਲ ਦੇ ਹਾਰ ਦੇ ਕਾਰਨ ਉਹੀ ਸਾਰੇ ਨਿਕਲੇ ਸੀ ਉਹਨਾਂ ਦੇ ਦੇਖ ਰੇਖ ਅnder ਇੱਕ ਕਮੇਟੀ ਤਿਆਰ ਕੀਤੀ ਹੈ ਉਹ ਵਿਜਨ ਡਾਕੂਮੈਂਟ ਬਣਾ ਰਹੀ ਹੈ ਉਹ ਡਾਕੂਮੈਂਟ ਤਿਆਰ ਕਰਕੇ ਪੰਥ ਦੀ ਕਚੇਹਰੀ ਚ ਜਾਵਾਂਗੇ ਜਾਨੀ ਕਿ ਸ਼ੋਵੀ ਕਾਰੀ ਚੱਲਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨੇ ਸਰਦਾਰ ਗੁਰਜੀਤ ਸਿੰਘ ਤਲਵੰਡੀ ਨੂੰ ਜਿਹੜੇ ਕਿ ਸੂਝਵਾਨ ਔਰ ਬਹੁਤ ਹੀ ਸਿਆਣੇ ਔਰ ਪੰਥਕ ਪਰਿਵਾਰ ਦੇ ਵਿੱਚੋਂ ਜਿਹਨਾਂ ਦਾ ਪਛੋਕੜ ਆ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਉਹਨਾਂ ਦੇ ਨਾਲ ਜਿਹੜੀ ਹੁੰਦੀ ਸਮੂਹ ਲੀਡਰਸ਼ਿਪ ਜਿਨ੍ਹਾਂ ਨੇ ਚੋਣ ਦੇ ਵਿੱਚ ਹਿੱਸਾ ਪਾਇਆ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਔਰ ਅੱਜ ਅਸੀਂ ਪਰਮਾਤਮਾ ਨੂੰ ਧੰਨਵਾਦ ਕਰਦੇ ਆ ਕਿ ਅੱਜ ਸਰਦਾਰ ਗੁਰਜੀਤ ਸਿੰਘ ਜੀ ਤਲਵੰਡੀ ਗੁਰੂ ਦਾ ਓਟ ਆਸਰਾ ਲੈਣ ਲਈ ਔਰ더라 ਫਤਿਹਗੜ੍ਹ ਸਾਹਿਬ ਪਹੁੰਚੇ ਆ ਅਸੀਂ ਜ਼ਿਲ੍ਹੇ ਜੱਥੇਮੰਦੀ ਵੱਲੋਂ ਸਾਰਿਆਂ ਦਾ ਜੀ ਆਇਆਂ ਕਰਦੇ ਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਕੁੰਨੀਕ ਮਾਤਾ ਮਾਤਾ ਗੁਜਰ ਖਵਰ ਜੀ ਦੀ ਕਚੈਰੀ ਦੇ ਵਿੱਚ ਧੰਨਵਾਦ ਕਰਨ ਪਹੁੰਚੇ ਨੇ ਸਰਦਾਰ ਗੁਰਜੀਤ ਸਿੰਘ ਜੀ ਤਲਵੰਡੀ ਜਿਨ੍ਹਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਪੰਥ ਵੱਲੋਂ ਤੇ ਪੰਥ ਨੇ ਉਤੇਜੇ ਤੌਰ ਤੇ ਉਹਨਾਂ ਨੂੰ ਆਪਣਾ ਮੁਖ ਬੁਲਾਰਾ ਨਿਯੁਕਤ ਕੀਤਾ ਹੈ ਮੈਂ ਜਿੱਥੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦਾ ਉਚੇਚੇ ਤੋਂ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸਮੁੱਚੇ ਖਾਲਸਾ ਪੰਥ ਦਾ ਜਿਨ੍ਹਾਂ ਨੇ ਗੁਰਜੀਤ ਸਿੰਘ ਜੀ ਤਲਵੰਡੀ ਸਾਹਿਬ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਇਲਾਕੇ ਦੀਆਂ ਸੰਗਤਾਂ ਅੱਜ ਉਚੇਤੇ ਹੋ ਤੇ ਇੱਥੇ ਪਹੁੰਚੀਆਂ ਨੇ ਸਾਰਿਆਂ ਨੇ ਇਹਨਾਂ ਦੇ ਵਿੱਚ ਆਪਣਾ ਭਰੋਸਾ ਪ੍ਰਗਟ ਕੀਤਾ ਤੇ ਗੁਰੂ ਸਾਹਿਬ ਦੇ ਦਰ ਤੇ ਅਜੇ ਨਤਮਸਟਕ ਹੋਏ ਆ ਸਾਰੇ ਤਾਂ ਕਿ ਪ੍ਰਮਾਤਮਾ ਆਈਸ਼ਵਰ ਆਲਾ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਉਤਰਕੀਆਂ ਬਖਸ਼ੇ